ਮੇਰੇ ਵੀਰੋ ਤੇ ਭੈਣੋ, ਅੱਜ ਕਿਸਾਨੀ ਨੇ, ਪੂਰੇ ਹਿੰਦੁਸਤਾਨ ਦੀ ਕਿਸਾਨੀ ਨੇ ਔਰ ਸਾਡੇ ਪੰਜਾਬ ਦੇ ਕਿਸਾਨੀਆਂ ਦੀ ਅਗਵਾਈ ਦੇ ਵਿੱਚ ਅ, ਇੱਕ ਬੰਦ ਦਾ ਅ, ਐਲਾਨ ਕੀਤਾ ਸੀ। ਮੈਂ ਅੱਜ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਹ ਕਹਿੰਦੇ ਹੋਏ ਕਿ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਇਹ ਸਾਰੀਆਂ ਅੱਜ ਦਾ ਬੰਦ ਹੋਇਆ, ਅ, ਕਿਤੇ ਕੋਈ ਦੰਗਾ ਫਸਾਦ ਨਹੀਂ ਹੋਇਆ। ਔਰ ਇਹੀ ਤਰੀਕਾ ਰਿਹਾ ਕਿਸਾਨਾਂ ਦਾ ਸ਼ੁਰੂ ਤੋਂ, ਜਦ ਤੋਂ ਇਹਨਾਂ ਨੇ ਆਪਣਾ ਅ, ਐਲਾਨ ਕੀਤਾ ਸੀ ਕਿ ਅਸੀਂ ਧਰਨੇ ਕਰਾਂਗੇ ਇਹ ਜਿਹੜੇ ਬਿੱਲ ਨੇ ਐਗਰੀਕਲਚਰ ਬਿੱਲਾਂ ਦੇ ਖਿਲਾਫ, ਔਰ ਰੇਲਵੇ ਲਾਈਨਾਂ ਤੇ ਬੈਠੇ, ਹੋਰ ਇਹਨਾਂ ਨੇ ਬੰਦ ਕੀਤੇ, ਬਟ ਕਿਤੇ ਵੀ ਖੂਨ ਖਰਾਬਾ ਨਹੀਂ ਹੋਇਆ, ਕਿਸੇ ਨੇ ਕੁਝ ਦੰਗਾ ਫਸਾਦ ਨਹੀਂ ਕੀਤਾ। ਸਭ ਤੋਂ ਜ਼ਿਆਦਾ ਵਧਾਈ ਦੀ ਗੱਲ ਪਾਤਰ ਤਾਂ ਇਹ ਨੇ ਇਸ ਗੱਲ ਤੇ, ਔਰ ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਅੱਜ ਬੜੀ ਸ਼ਾਂਤੀਪੂਰਵਕ ਤਰੀਕੇ ਨਾਲ ਆਪਣੇ ਪੰਜਾਬ ਦੇ ਵਿੱਚ ਇਹ ਬੰਦ ਕਰਵਾਇਆ। ਤੁਸੀਂ ਵੀ ਉਸੇ ਤਰੀਕੇ ਨਾਲ ਅ, ਜੋ ਤੁਹਾਡਾ ਅ, ਜਮਹੂਰੀ ਹੱਕ ਹੈ ਕਿ ਤੁਸੀਂ ਆਪਣਾ ਧਰਨਾ ਕਰ ਸਕਦੇ ਹੋ, ਤੁਸੀਂ ਆਪਣੇ ਜੋ ਕਾਨੂੰਨ ਦੇ ਖਿਲਾਫ ਬੋਲ ਸਕਦੇ ਹੋ, ਤੁਸੀਂ ਇਹ ਸੰਵਿਧਾਨ ਆਪਾਂ ਨੂੰ ਹੱਕ ਦਿੰਦਾ ਹੈ ਔਰ ਉਹ ਤੁਸੀਂ ਹੱਕ ਆਪਣਾ ਪੂਰਾ ਕੀਤਾ ਹੈ ਔਰ ਕੀਤਾ ਉਹ ਵੀ ਸ਼ਾਂਤੀ ਦੇ ਤਰੀਕੇ ਨਾਲ। ਜਦੋਂ ਤੋਂ ਇਹ ਇਹ ਸੰਘਰਸ਼ ਸ਼ੁਰੂ ਹੋਇਆ ਹੈ ਇਸ ਕਿਸਾਨੀ ਦਾ, ਉਸ ਤੇ ਉੱਥੋਂ ਲੈ ਕੇ ਹੁਣ ਤੱਕ ਕਈ ਲੋਕ ਆਪਣੇ ਅ, ਵਿਛੋੜਾ ਦੇ ਗਏ ਨੇ ਔਰ ਅ, ਅੱਜ ਵੀ ਇੱਕ ਸਾਨੂੰ ਖਬਰ ਆਈ ਹੈ ਕਿ ਇੱਕ ਬੀਬੀ ਦੀ ਅ, ਸਾਨੂੰ ਵਿਛੋੜਾ ਦੇ ਗਏ ਨੇ। ਅ, ਮੈਂ ਅ, ਅ, ਪੰਜਾਬ ਸਰਕਾਰ ਵੱਲੋਂ ਜੋ ਵੀ ਅਸੀਂ ਕਰ ਸਕਦੇ ਹਾਂ, ਉਹਨਾਂ ਪਰਿਵਾਰਾਂ ਵਾਸਤੇ ਅਸੀਂ ਪੂਰੀ ਮਦਦ ਕਰਾਂਗੇ। ਔਰ ਮੈਨੂੰ ਇਹ ਵੀ ਆਸ ਹੈ ਕਿ ਜਿਹੜੀ ਹੁਣ ਜਿਸ ਵਾਸਤੇ ਦਿੱਲੀ ਹੁਣ ਸਾਡੇ ਕਿਸਾਨ ਬੈਠੇ ਨੇ ਔਰ ਉਹਨਾਂ ਦੀ ਸੈਂਟਰ ਦੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਉਹ ਵੀ ਇੱਕ ਅੱਛੇ ਤਰੀਕੇ ਨਾਲ ਉਹਦਾ ਸਮਾਪਤੀ ਹੋਏ। ਔਰ ਮੈਂ ਆਸ ਕਰਦਾ ਹਾਂ ਕਿ ਸੈਂਟਰ ਦੀ ਸਰਕਾਰ ਸਮਝੇ ਕਿ ਕਿਸਾਨਾਂ ਨੂੰ ਦੁੱਖ ਕਿੰਨਾ ਹੈ, ਜਿਹੜੇ ਆਪਣੇ ਇੰਨੇ ਮਹੀਨਿਆਂ ਤੋਂ ਉਹਨਾਂ ਦੇ ਇਹਦਾ ਸੰਘਰਸ਼ ਕੀਤਾ ਹੈ। ਔਰ ਸਿਰਫ ਅਪ- ਸਾਡੇ ਹੀ ਨਹੀਂ, ਬਾਹਰਲੇ ਸੂਬਿਆਂ ਦੇ ਵੀ ਉਹਦੇ ਵਿੱਚ ਸ਼ਾਮਲ ਹੋਏ ਨੇ, ਲੇਕਿਨ ਅਗਵਾਈ ਪੰਜਾਬ ਦੇ ਕਿਸਾਨੀ ਨੇ ਕੀਤੀ ਹੈ। ਔਰ ਮੈਂ ਆਸ ਕਰਦਾ ਹਾਂ ਕਿ ਅਗਲੇ ਦੋ ਦਿਨਾਂ ਦੀ ਜਿਹੜੀ ਗੱਲਬਾਤ ਕਰ ਰਹੇ ਹਾਂ, ਤੁਸੀਂ ਇਸ ਨੂੰ ਅ, ਸਿਰੇ ਚੜਾਓ ਔਰ ਤਾਂ ਕਿ ਲੋਕ ਵੀ ਆਪਣੇ ਘਰਾਂ 'ਚ ਹੁਣ ਜਾਣ। ਠੰਡ ਹੋ ਰਹੀ ਹੈ ਔਰ ਇੱਥੇ ਕਣਕ ਦੀ ਬਿਜਾਈ ਹਾਲੇ ਮੁੱਕੀ ਨਹੀਂ, ਔਰ ਇਹ ਜ਼ਰੂਰੀ ਹੈ ਆਪਣੇ ਪੰਜਾਬ ਵਾਸਤੇ ਵੀ ਔਰ ਦੇਸ਼ ਵਾਸਤੇ ਵੀ ਕਿ ਫਸਲ ਅੱਛੀ ਹੋਵੇ। ਤਾਂ ਤੁਸੀਂ ਜਲਦੀ ਇਹਨੂੰ ਮ- ਮੰਗਾਓ। ਸਾਰਿਆਂ ਨੂੰ ਪਤਾ ਹੈ ਕਿ ਕਿਹੜੀਆਂ-ਕਿਹੜੀਆਂ ਗੱਲਾਂ ਦੀ ਲੋੜ ਹੈ। ਇੱਕ ਹੋਰ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਕਿ ਕਦੇ-ਕਦੇ ਜਦ ਇਹੋ ਜਿਹੇ ਅਮ, ਅ, ਧਰਨੇ ਹੁੰਦੇ ਨੇ ਜਾਂ ਕੋਈ ਇੱਥੇ ਲੋਕ ਅ, ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਆਵਾਜ਼ ਉਠਾਉਂਦੇ ਨੇ, ਕਦੇ ਜਿਹੜੇ ਲੋਕ ਅ, ਉਹ ਇਸ ਸੰ- ਇਸ ਇਹ ਇਹ ਧਰਨਿਆਂ ਦੇ ਨਾਲ ਕੋਈ ਸੰਬੰਧ ਨਹੀਂ, ਲੇਕਿਨ ਬਾਹਰੋਂ ਆ ਕੇ ਇੱਥੇ ਗੜਬੜ ਕਰਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਉਹ ਕਿਸਾਨੀ ਹੋਏ ਜਾਂ ਕੋਈ ਹੋਏ, ਉਹਨਾਂ ਦੀ ਬਦਨਾਮੀ ਹੋਏ। ਇਹਨਾਂ ਤੋਂ ਬਚੋ ਔਰ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਅ, ਅ, ਗੜਬੜ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹਨਾਂ ਨੂੰ ਪਾਸੇ ਰੱਖੋ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।